ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਫਿਰ ਕਰੀਏ ਸ਼ੁਰੂਆਤ ਅੱਜ ਦੇ ਬਲੌਗ ਦੀ। ਟਾਈਮ 10 ਵੱਜ ਚੁੱਕੇ ਨੇ ਤਕਰੀਬਨ ਤੇ ਆਪਾਂ ਹੋ ਗਿਆ ਰੈਡੀ। ਹੁਣ ਆਪਾਂ ਚੱਲਦੇ ਹਾਂ ਨੀਚੇ। ਇੰਦਰਜੀਤ ਗਏ ਨੇ ਸੰਗਰੂਰ ਵਾਲੀ ਸਾਈਡ ਤੇ, ਕਿਉਂਕਿ ਆਪਣੀ ਸੋਫੇ ਦੀ ਡੇਕ ਵਗੈਰਾ ਦਾ ਜਿਹੜਾ ਢਾਂਚਾ ਵਗੈਰਾ ਦਾ ਹੁੰਦਾ ਡੇਕ, ਉਹ ਲੈਣ ਗਏ ਨੇ ਉੱਧਰ। ਉਹ ਡੇਕ ਦਾ ਢਾਂਚਾ ਬਣਦਾ ਸਾਰਾ ਸੋਫੇ ਦਾ, ਔਰ ਉਹ ਮਾਰਨਿੰਗ ਹੀ ਚਲੇ ਗਏ ਸੀ। ਸੋ ਚਲੋ ਹੁਣ ਆਪਾਂ ਚੱਲੀਏ ਨੀਚੇ, ਜਾ ਕੇ ਦੇਖੀਏ ਆਫਿਸ ਦੇ ਕੰਮਕਾਰ। ਇਹ ਸ਼ਰਾਰਤੀ ਨੂੰ ਛੁੱਟੀਆਂ ਵੱਧ ਗਈਆਂ, ਬਟ ਮਹਿਕ ਗਈ ਹੈ ਸਕੂਲ। ਹੁਣ ਇਹ ਘਰੇ ਸ਼ਰਾਰਤਾਂ ਨਹੀਂ ਕਰਨੀਆਂ, ਠੀਕ ਹੈ? ਅੰਦਰ ਬੈਠ ਜਾ, ਬਾਹਰ ਠੰਡ ਬਹੁਤ ਜ਼ਿਆਦਾ ਹੋ ਚੁੱਕੀ ਹੈ, ਬਟ ਧੁੰਦ ਤਾਂ ਨਹੀਂ ਹੈਗੀ, ਪਰ ਠੰਡ ਬਹੁਤ ਜ਼ਬਰਦਸਤ ਹੈ। ਕਿੰਨਾ ਟਾਈਮ ਹੋ ਗਿਆ?
12:10।
12:15 ਹੋ ਗਏ। ਆਪਾਂ ਖਾ ਰਹੇ ਹਾਂ ਮੂੰਗਫਲੀ ਨਾਲ ਗੱਚਕ। ਤੇ ਪੰਪਾਂ ਤੇ ਹੋ ਗਈ ਹੜਤਾਲ। ਆਪਣੀ ਸਕੂਟਰੀ ਵੈਸੇ ਤਾਂ ਫੁੱਲ ਸੀ, ਪਰ ਫਿਰ ਵੀ ਆਪਾਂ ਨੇ ਬੜੀ ਸਾਰੀ ਕੈਨ ਦੇ ਕੇ ਭੇਜਤਾ ਵੀ ਕੀ ਪਤਾ ਫਿਰ ਜਾਣਾ ਆਉਣਾ ਨਾ ਰਹਿ ਜਾਵੇ, ਜਾਣਾ ਆਉਣਾ ਪੈਂਦਾ। ਫੋਨ ਕਰਕੇ ਪੁੱਛਦੇ ਆ, ਮਿਲਿਆ ਤੇਲ? ਤੇਲ ਲੈਣ ਆਇਆ, ਤੇਲ ਲੈਣ। ਸਤਿ ਸ਼੍ਰੀ ਅਕਾਲ।
ਉਹ ਕਹਿੰਦੇ ਵੀ ਤੇਲ ਹੈ ਨਹੀਂ, ਲਾਈਨਾਂ ਬਹੁਤ ਲੰਬੀਆਂ ਨੇ।
ਬਹੁਤ ਲੰਬੀਆਂ ਨੇ, ਬਹੁਤ ਲੰਬੀਆਂ।
ਮੈਂ ਆਪ ਦੇਖਦਾ ਫਿਰਦਾ ਮੈਂ।
ਜਿਹੜਾ ਹੈਗਾ ਉਹ ਆਪਾਂ ਹੀ ਫੂਕ ਲੈਣਾ, ਦੇਖਦੇ ਕਰਦੇ ਨੇ। ਆਏ ਤਾਂ ਮੇਰੀ ਵੀ ਫੁੱਲ ਆ, ਆਹ ਦੇਖ ਫੁੱਲ ਆ। ਫਿਊਚਰ ਲਈ, ਫਿਊਚਰ ਲਈ ਰੱਖਿਆ। ਸਵੇਰ ਦੇ ਗਏ ਇੰਦਰਜੀਤ, ਹੁਣ ਆਏ ਨੇ ਲੱਕੜ ਲੈ ਕੇ ਸੋਫੇ ਦੀ। ਜਨਰੇਟਰ ਕੀਤਾ ਔਨ ਕਿਉਂਕਿ ਲਾਈਟ ਚਲੀ ਗਈ। ਅੰਦਰ ਦੇਖੀਏ, ਡਿਸਪਲੇ ਚੱਲ ਰਹੀ ਹੈ ਬੈੱਡਾਂ ਦੀ, ਅੰਦਰ ਲਗਾ ਰਹੇ ਨੇ ਸਾਰੇ। ਇਹਦੀਆਂ ਪੇਟੀਆਂ ਕਿੱਥੇ ਨੇ? ਓਕੇ, ਕੱਲ ਉਤਰਨਗੀਆਂ। ਚਲੋ, ਇੰਦਰਜੀਤ ਆ ਕੇ ਗੱਡੀ ਲਗਾ ਕੇ ਹੁਣ ਫੇਰ ਲੈਣ ਗਏ ਨੇ ਡੀਜ਼ਲ, ਕਿਉਂਕਿ ਆਪਾਂ ਨੂੰ ਡੀਜ਼ਲ ਦੀ ਜ਼ਿਆਦਾ ਜ਼ਰੂਰਤ ਰਹਿੰਦੀ ਆ, ਜਿਹੜੀ ਆਪਾਂ ਡਿਲੀਵਰ ਕਰਨਾ ਫਰਨੀਚਰ ਉਹਦੇ ਲਈ। ਫਿਰ ਉਹ ਤਾਂ ਗੱਡੀ ਨਹੀਂ ਰੋਕ ਸਕਦੇ ਹੈਗੇ। ਕੱਲ ਅਬੋਹਰ ਜਾਣੀ ਆ ਤੇ ਤਿੰਨ ਗੇੜੇ ਹੈਗੇ ਨੇ ਨਾਭੇ ਦੇ, ਤਾਂ ਕਰਕੇ ਫਿਰ ਆਪਾਂ ਨੂੰ ਕਾਫੀ ਲੋੜ ਪੈਣੀ ਆ। ਤੇ ਉਹ ਕਹਿੰਦੇ ਮੈਂ ਇੱਕ ਕੈਨ ਹੋਰ ਭਰਾ ਲੈ ਆਉਣਾ, ਤੇ ਬਾਕੀ ਆਪਾਂ ਗੱਡੀ ਦੇ ਵਿੱਚ ਵੀ ਪਵਾ ਹੀ ਲਿਆ। ਸੋ ਚਲੋ ਕੋਈ ਨਾ, ਵੈਸੇ ਜ਼ਿਆਦਾ ਦਿਨ ਤੱਕ ਤਾਂ ਨਹੀਂ ਰਹੇਗੀ ਇਹ ਸਟ੍ਰਾਈਕ, ਕਿਉਂਕਿ ਇੱਦਾਂ ਤਾਂ ਫਿਰ ਨਹੀਂ ਚੱਲੇਗਾ ਸਰਕਲ। ਬਾਕੀ ਚਲੋ ਦੇਖਦੇ ਹਾਂ ਕਦ ਤੱਕ ਰਹੇਗੀ ਹੈ। ਚਲੋ ਜੀ, ਮੈਂ ਚੱਲੀ ਹਾਂ ਹੁਣ ਜੋਬਨ ਤੇ ਮਹਿਕ ਨੂੰ ਲੈਣ, ਕਿਉਂਕਿ ਅੱਜ ਸੀਗਾ ਜੋਬਨ ਦੇ ਬੈਸਟ ਫਰੈਂਡ ਦਾ ਬਰਥਡੇ ਤੇ ਜੋਬਨ ਗਿਆ ਸੀ ਪਾਰਟੀ ਤੇ, ਮਹਿਕ ਵੀ ਨਾਲ ਹੈ। ਆਪਾਂ ਲੈ ਕੇ ਆਈਏ ਹੁਣ ਉਹਨਾਂ ਨੂੰ। ਪਹਿਲਾਂ ਮੈਂ ਛੱਡ ਕੇ ਆਈ ਸੀ ਤੇ ਮੈਂ ਵੀ ਜਾਣਾ ਸੀ, ਬਟ ਮੈਂ ਅੱਜ ਟਿਊਸ਼ਨ ਲਗਾਉਣੀ ਸੀ। ਚਾਬੀ ਕਿੱਥੇ ਆ? ਚਲੋ ਲੈ ਕੇ ਆਉਂਦੇ ਆ ਹੁਣ ਉਹਨਾਂ ਨੂੰ। ਲਓ ਜੀ, ਟਾਈਮ ਹੋ ਗਿਆ 8:30 ਦਾ ਤੇ 7 ਵਜੇ ਆਪਾਂ ਉੱਪਰ ਆਏ ਸੀ, ਬਟ ਬੜੀ ਭੱਜ ਨੱਠ ਕੇ ਸਾਰੇ ਕੰਮ ਕੀਤੇ। ਬੱਚੇ ਵੀ ਦੋਨੇ ਨਹਾ ਲਏ ਨੇ, ਕਿਉਂਕਿ ਮਾਰਨਿੰਗ ਤਾਂ ਜ਼ਿਆਦਾ ਠੰਡ ਹੋ ਜਾਂਦੀ ਹੈ ਤੇ ਹੁਣ ਨਹਾ ਕੇ ਫਿਰ ਰੂਮ ਦੇ ਵਿੱਚ ਹੀ ਬੈਠ ਜਾਣਾ ਹੁੰਦਾ। ਜੋਬਨ ਦੇਖ ਰਿਹਾ ਟੀਵੀ, ਇੰਦਰਜੀਤ ਗਏ ਨੇ ਗਰਾਊਂਡ ਦੇ ਵਿੱਚ। ਅੱਜ ਕਾਫੀ ਟਾਈਮ ਬਾਅਦ ਉਹਨਾਂ ਦੇ ਖੇਡਣ ਦਾ ਚਸਕਾ ਉੱਠਿਆ ਤੇ ਉਹ ਕਹਿੰਦੇ ਮੈਂ ਅੱਜ ਖੇਡ ਕੇ ਆਉਣਾ, ਕਿਉਂਕਿ ਕਾਫੀ ਟਾਈਮ ਤੱਕ ਖੇਡਦੇ ਰਹਿੰਦੇ ਆ ਗਰਾਊਂਡ ਦੇ ਵਿੱਚ ਮੁੰਡੇ। ਤੇ ਉਹ ਗਿਆ ਗਰਾਊਂਡ ਦੇ ਵਿੱਚ। ਸੋ ਆਪਾਂ ਕਰੀਏ ਆਪਣਾ ਡਿਨਰ। ਇੰਦਰਜੀਤ ਸ਼ਾਇਦ ਹੀ ਕਰਨ ਨੂੰ ਕਹਿੰਦੇ ਸੀ, ਬਾਹਰ ਉਹਨਾਂ ਨੇ ਕੁਝ ਖਾ ਲਿਆ ਸੀ ਅੱਜ, ਜੇ ਕਹਿੰਦੇ ਮੈਨੂੰ ਭੁੱਖ ਹੋਈ ਮੈਂ ਆਪਣੇ ਆਪ ਲੈ ਲਵਾਂਗਾ, ਤੂੰ ਔਰ ਬੱਚੇ ਆਪਣਾ ਡਿਨਰ ਕਰਕੇ ਪੈ ਜਿਓ। ਸੋ ਚਲੋ ਆਪਾਂ ਕਰੀਏ ਆਪਣਾ ਡਿਨਰ। ਚਲੋ ਵੀ, ਜੋਬਨ ਨੇ ਤਾਂ ਡਿਨਰ ਕਰਨਾ ਨਹੀਂ ਹਨਾ, ਹਨਾ, ਕਿਉਂਕਿ ਇਹ ਬਰਥਡੇ ਪਾਰਟੀ ਤੋਂ ਆਇਆ ਖਾ ਕੇ, ਹਨਾ। ਕੀ ਖਾਧਾ ਸੀ?
ਕੇਕ, ਮਨਚੂਰੀਅਨ, ਨੂਡਲ।
ਹੈਂ, ਫਿਰ ਹੁਣ ਡਿਨਰ ਨਹੀਂ ਕਰਨਾ? ਦੇਖ ਕਿਵੇਂ ਟੀਵੀ ਦੇ ਵਿੱਚ ਵੜਦਾ, ਮੇਰੇ ਉੱਪਰ ਦੀ ਹੋ ਹੋ ਦੇਖਦਾ। ਨੋ, ਚਾਰਜਰ ਨਹੀਂ ਖਾਣਾ।
ਆਜਾ।
ਡਿਨਰ ਮਿਲੂਗਾ, ਚਾਰਜਰ ਨਹੀਂ ਖਾਣਾ, ਫਿਰ ਜ਼ਿਆਦਾ ਚਾਰਜ ਹੋ ਜਾਏਗਾ, ਪਹਿਲਾਂ ਹੀ ਨਹੀਂ ਸਾਂਭਿਆ ਜਾਂਦਾ। ਲਓ ਜੀ, ਟਾਈਮ ਹੋ ਚੁੱਕਿਆ 11:45 ਦਾ ਤੇ ਆਪਣੀ ਮੂਵੀ ਹੁਣ ਫਿਨਿਸ਼ ਹੋਈ ਆ। ਹੁਣ ਆਪਾਂ ਫ੍ਰੀ ਹੋਏ ਆ ਮੂਵੀ ਦੇਖ ਕੇ, ਬਟ ਜੋਬਨ ਨੇ ਤਾਂ ਆਪਣੀ ਅੱਧੀ ਨੀਂਦ ਕੱਢ ਲਈ। ਅਸੀਂ ਤਿੰਨੋਂ ਜਾਣੇ ਬਸ ਮੂਵੀ ਦੇਖਦੇ ਸੀਗੇ, ਕਿਉਂਕਿ ਮੂਵੀ ਦੇ ਵਿੱਚ ਇੱਕ ਵਾਰ ਇੰਟਰਸਟ ਜਿਹਾ ਬਣ ਜਾਵੇ, ਫਿਰ ਇਹ ਨਹੀਂ ਹੁੰਦਾ ਕਿ ਕੱਲ੍ਹ ਨੂੰ ਦੇਖ ਲਵਾਂਗੇ ਅੱਧੀ ਕੁ, ਫਿਰ ਪੂਰੀ ਦੇਖਣੀ ਹੀ ਪੈਂਦੀ ਹੈ। ਸੋ ਚਲੋ ਕੋਈ ਗੱਲ ਨਹੀਂ, ਕਿਉਂਕਿ ਮਾਰਨਿੰਗ ਮਹਿਕ ਦਾ ਮੈਸੇਜ ਆਇਆ ਕਿ ਉਹਨੂੰ ਛੁੱਟੀ ਹੈ, ਸੋ ਜਿਸ ਕਰਕੇ ਫਿਰ ਥੋੜਾ ਲੇਟ ਹੀ ਉੱਠਣਾ ਆਪਾਂ ਨੇ। ਸੋ ਚਲੋ ਜੀ, ਹੁਣ ਕਰੀਏ ਆਪਾਂ ਰੈਸਟ, ਨਹੀਂ ਤਾਂ 15 ਕੁ ਮਿੰਟ ਤੱਕ ਡੇਟ ਚੇਂਜ ਹੋਣ ਵਾਲੀ ਹੈ ਬਸ ਕਲੌਕ ਦੇ ਉੱਪਰ। ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੇ ਬਲੌਗ ਦੀ ਆਪਾਂ ਇੱਥੇ ਕਰਦੇ ਹਾਂ ਐਂਡਿੰਗ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। Thank you, good night.